ਠੀਕ ਹੈ, ਮੈਂ ਇੱਦਾਂ ਕਰਦੀ, ਵਿੱਕੀ ਨੂੰ ਫੋਨ ਲਾਉਂਦੀ ਹਾਂ, ਕਹਿੰਦੀ ਹਾਂ ਕਿ ਮੈਨੂੰ ਆ ਕੇ ਨਾ ਤੁਸੀਂ ਲੈ ਜਾਓ।
ਇੰਦਰ ਦਾ ਫੋਨ। ਹੈਲੋ, ਹਾਂ ਇੰਦਰ, ਕੀ ਹਾਲ ਹੈ?
ਬਸ ਵਧੀਆ, ਤੁਸੀਂ ਦੱਸੋ?
ਬਸ ਵਧੀਆ, ਹੋਰ ਸੁਣਾ, ਮੰਮੀ ਦਾ ਕੀ ਹਾਲ ਹੈ ਹੁਣ, ਠੀਕ ਹੈ?
ਹਾਂਜੀ, ਮੰਮੀ ਤਾਂ ਹੁਣ ਠੀਕ ਨੇ ਅੱਗੇ ਨਾਲੋਂ ਤਾਂ, ਹੁਣ ਤਾਂ ਤੁਰ ਫਿਰ ਵੀ ਲੈਂਦੇ ਨੇ। ਡਾਕਟਰ ਕਹਿੰਦੇ ਕਿ ਹਫ਼ਤੇ ਤੱਕ ਹੋਰ ਫਰਕ ਪੈ ਜੂ।
ਚੱਲ ਵਧੀਆ ਯਾਰ, ਸ਼ੁਕਰ ਹੈ ਰੱਬ ਦਾ।
ਜੇ ਤੁਸੀਂ ਕੱਲ੍ਹ ਨੂੰ ਵਿਹਲੇ ਆ ਤਾਂ ਤੁਸੀਂ ਮੈਨੂੰ ਆ ਕੇ ਲੈ ਜਾਓਗੇ?
ਯਾਰ ਇੰਦਰ, ਆ ਤਾਂ ਮੈਂ ਜਾਵਾਂ, ਪਰ ਨਾ ਆਪਣੀ ਗੱਡੀ ਦਾ ਕੰਮ ਜਿਹਾ ਹੋਣ ਵਾਲਾ, ਮੈਂ ਸਰਵਿਸ ਕਰਵਾਉਣ ਲਈ ਮਕੈਨਿਕ ਕੋਲ ਖੜਾ ਕੇ ਆਇਆ ਹੋਇਆ ਗੱਡੀ ਨੂੰ।
ਨਹੀਂ ਤਾਂ ਮੈਂ ਵੀਰੇ ਨੂੰ ਕਹਿ ਦਿੰਦੀ ਹਾਂ, ਵੀਰਾ ਛੱਡ ਜਾਂਦਾ ਮੈਨੂੰ।
ਹਾਂ।
ਠੀਕ ਹੈ, ਮੈਂ ਵੀਰੇ ਨੂੰ ਕਹਿ ਦਿੰਦੀ ਹਾਂ, ਫਿਰ ਵੀਰਾ ਮੈਨੂੰ ਛੱਡ ਜਾਂਦਾ।
ਹਾਂ, ਤੂੰ ਉਹਨੂੰ ਕਹਿ ਦੇ ਇੱਕ ਵਾਰ ਕਿ ਉਹ ਤੈਨੂੰ ਛੱਡ ਦੇਗਾ।
ਠੀਕ ਹੈ, ਵੀਰੇ ਦੇ ਨਾਲ ਫਿਰ ਮੈਂ ਕੱਲ੍ਹ ਆ ਜਾਂਦੀ ਹਾਂ।
ਠੀਕ ਹੈ, ਠੀਕ ਹੈ, ਆ ਜਾ।
ਠੀਕ ਠੀਕ ਹੈ ਜੀ।